ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਕਾਫੀ ਦਿਨ ਤੋਂ ਇੱਕ ਸੋਸ਼ਲ ਮੀਡੀਆ ਦਾ ਆਪਾਂ ਵਿਵਾਦ ਜਾਂ ਵੇਖ ਰਹੇ ਆ ਜਦੋਂ ਤੋਂ ਸ਼ਰੋਮਨੀ ਕਾਲੇ ਦਲ ਨੂੰ ਸਜ਼ਾ ਲੱਗੀ ਹੈ ਤੇ ਸਜ਼ਾ ਭੁਗਤ ਰਹੇ ਸਰਦਾਰ ਸ਼ਖਬੀਰ ਸਿੰਘ ਬਾਦਲ ਜੀ ਤੇ ਜਦੋਂ ਗੋਲੀ ਚੱਲਦੀ ਹੈ ਉਹਦੀ ਸਾਰਿਆਂ ਨੇ ਨਖੇਦੀ ਕੀਤੀ ਅਸਾਂ ਵੀ ਕੀਤੀ ਸੀਐਮ ਸਾਹਿਬ ਨੇ ਵੀ ਕੀਤੀ ਮਤਲਬ ਜਿੰਨੀਆਂ ਪਾਰਟੀਆਂ ਦੇ ਸੀਨੀਅਰ ਲੀਡਰਸ਼ਿਪ ਸਾਰਿਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਚਲੋ ਮਾੜੀ ਗੱਲ ਹੋਈ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਛੇ ਅਕਾਲ ਤਾ ਸਭ ਲੋਕਾਂ ਨੂੰ ਸਜ਼ਾ ਲੱਗੀ ਹੋਵੇ ਫਿਰ ਉਸ ਤੋਂ ਉੱਪਰ ਕੋਈ ਨਹੀਂ ਰਹੀ ਗੱਲ ਉਸ ਤੋਂ ਬਾਅਦ ਕਾਰਵਾਈ ਦੀ ਕਾਰਵਾਈ ਦੀ ਗੱਲ ਇਹ ਹੁੰਦੀ ਆ ਕਿ ਜਦੋਂ ਕੋਈ ਕਾਰਵਾਈ ਹੋਣੀ ਹੋਵੇ ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ ਉਦੋਂ ਤੇ ਸਾਰੇ ਸੀਸੀਟੀਵੀ ਫੁਟੇਜ ਲਾਏ ਜਾਂਦੇ ਆ ਔਰ ਵਿਕਰਮ ਸਿੰਘ ਮਜੀਠੀਆ بار بار ਬਰੀਕੀ ਦੇ ਨਾਲ ਫੁਟੇਜ ਕੱਢ ਕੇ ਉਸ ਸਾਰੇ ਐਪੀਸੋਡ ਨੂੰ ਲੋਕਾਂ ਦੇ ਵਿੱਚ ਵਿਖਾਰ ਰਿਆ ਜੀ ਚੌੜਾ ਇਧਰੋਂ ਆਇਆ ਜੀ ਫਲਾਨਾ ਇਧਰੋਂ ਆਇਆ ਜੀ ਆ ਉਧਰੋਂ ਆਇਆ ਜੀ ਤੇ ਇਹ ਸਹਿਯੋਗ ਤੁਸੀਂ ਪੁਲਸ ਨਾਲ ਵੀ ਕਰੋ ਨਾ ਔਰ ਪੁਲਸ ਨੂੰ ਜਿਹੜੀਆਂ ਉਥੋਂ ਦੀਆਂ ਸੀਸੀਟੀਵੀ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਨੇ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਉਹਦੇ ਕੁਝ ਕਾਰਨ ਹੈ ਕਿ ਜੇ ਪੁਲਸ ਬਰੀਕੀ ਨਾਲ ਸੀਸੀਟੀਵੀ ਖੰਘਾਲਣ ਲੱਗੀ ਤੇ ਬਹੁਤ ਕੁਝ ਵਿੱਚ ਆਉਣਾ ਉਹ ਇਕੱਲਾ ਐਸਪੀ ਹਰਪਾਲ ਸਿੰਘ ਨੂੰ ਹੱਥ ਮਲਾਉਦਾ ਨਹੀਂ ਚੌੜਾ ਆਉਣਾ ਔਰ ਵੀ ਕਈਆਂ ਨੂੰ ਹੱਥ ਮਲਾਉਂਦਾ ਜਿਹੜਾ ਚੌੜਾ ਵਿੱਚ ਆਉਣਾ ਸੋ ਇਸ ਕਰਕੇ ਇਹ ਆਪ ਦੀ ਨਕਾਮੀ ਛਪਾਉਣ ਵਾਸਤੇ ਓਨੇ ਕੀ ਸੀਸੀਟੀਵੀ ਕੱਢ ਦਿਆ ਕਿ ਜਿਹਦੇ ਵਿੱਚ ਲੋਕਾਂ 'ਚ ਮੈਸੇਜ ਫਲਾਇਆ ਜਾਵੇ ਕਿ ਪੁਲਿਸ ਜਿਹੜੀ ਉਹ ਕੋਈ ਕਾਰਵਾਈ ਨਹੀਂ ਕਰ ਰਹੀ ਮੈਂ ਹੈਰਾਨ ਆ ਕਿ ਪੁਲਿਸ ਸਿਰਫ ਦੱਸੇ ਸਿਰਫ ਕੋ ਗੁਰੂ ਦੇ ਸਤਕਾਰ ਵਜੋਂ ਇਹਨਾਂ ਦੇ ਸਖਤਾਈ ਸਖਤੀ ਨਹੀਂ ਕਰ ਰਹੀ ਪਰ ਪੁਲਿਸ ਨੂੰ ਹਾਈ ਕੋਰਟ ਜਾਣਾ ਪਿਆ ਇਹਨਾਂ ਵਾਸਤੇ ਆਪਦੀਆਂ ਸੀਸੀਟੀਵੀ ਲੈਣ ਵਾਸਤੇ ਜਦਕਿ ਪੁਲਿਸ ਆਪਦੇ ਬਲਬੁੱਤੇ ਤੇ ਲੈ ਸਕਦੀ ਆ ਔਰ ਜਿਹੜੀਆਂ ਇਹ ਸੀਸੀਟੀਵੀ ਦੇਹਾ ਫੁੱਟ ਇਸ ਲੀਕ ਕਰ ਰਹੇ ਨੇ ਮਜੀਠੀਆ ਸਾਹਿਬ ਜਾਂ ਉਹਨਾਂ ਦੇ ਚੇਲੇ ਬੇਲੇ ਔਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਇੱਕ ਇਹਨਾਂ ਚ ਵਕੀਲ ਵੀ ਆ ਜਿਹੜਾ ਚੰਡੀਗੜ੍ਹ ਬੈਠ ਕੇ ਇਹਨਾਂ ਦੇ ਬਾਰੇ ਹੱਕ ਜੋ ਬੋਲਦਾ ਉਹਨੂੰ ਇਹ ਪਤਾ ਹੋਣਾ ਕਿ ਇਹ ਜਿਹੜੀ ਆ ਤੁਸੀਂ شہادتਨਾ ਸ਼ੀਟਸ਼ਾੜੀ ਕਰ ਰਹੇ ਹੋ ਇਹ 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 ਅਪਰਾਧ ਆ ਕਿਉਂਕਿ ਜਿੱਨਾ ਜਰ ਪੁਲਿਸ ਦੀ ਇਨਕੁਆਇਰੀ ਕਿਸੇ ਪਾਸੇ ਨਹੀਂ ਲੱਗ ਲੱਗ ਜਾਂਦੀ ਉਹਨਾਂ ਚ ਇਹ ਅਪਰਾਧ ਆ ਮੇਰੇ ਵਿਰੋ ਜੇ ਤੁਸੀਂ ਗੱਲ ਕਰੋ ਕਿ ਇਹ ਕਿਉਂ ਨਹੀਂ ਦੇ ਰਹੇ ਸੀਸੀਟੀਵੀ ਫੁਟੇਜ ਮੈਨੂੰ ਪਤਾ ਉਹਦੇ ਵਿੱਚ ਬਹੁਤ ਖੁਸ਼ ਹੈ ਹਾਂ ਮਜੀਠੀਆ ਸਾਹਿਬ ਨੇ ਕਿਹਾ ਜੀ ਐਸਪੀ ਰਪਾਲ ਸਿੰਘ ਹੱਥ ਮਿਲਾ ਰਿਹਾ ਐਸਪੀ ਰਪਾਲ ਸਿੰਘ ਯਾਰ ਨਰੈਣ ਸਿੰਘ ਚੌੜੇ ਦੀਆਂ ਤੇ ਕਈ ਜਥੇਦਾਰ ਸਾਹਿਬਾਨਾਂ ਨਾਲ ਤੁਹਾਡੇ ਧਾਮੀ ਸਾਹਿਬ ਨਾਲ ਆ ਮੇਰੇ ਕੋਲ ਇੱਕ ਫੋਟੋ ਪਈ ਆ ਆ ਲਓ ਹੁਣ ਇਹਦਾ ਕੀ ਕਰੋਗੇ ਇਹ ਤੁਹਾਡਾ ਪ੍ਰਤਾਪ ਸਿੰਘ ਸਖਤਰ ਆ ਮੈਨੂੰ ਲੱਗਦਾ ਕੋਈ ਕਿਤਾਬ ਰਿਲੀਜ਼ ਕਰ ਰਿਹਾ ਇਹ ਨਰੈਣ ਸਿੰਘ ਚੌੜਾ ਤੇ ਪ੍ਰਤਾਪ ਸਿੰਘ ਇਕੱਠੇ ਖੜੇ ਨੇ ਇਹ ਤੁਹਾਡੇ ਗਰੇਆ ਸਾਹਿਬ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਇਹਦੇ ਬਾਰੇ ਤੁਸੀਂ ਹੁਣ ਕੀ ਕਹੋਗੇ ਇਹਦੇ ਵਿੱਚ ਵੇਖ ਲਓ ਇਹਦੇ ਵਿੱਚ ਵੀ ਇਹ ਤੁਹਾਡੇ ਸਕੱਤਰ ਸਾਹਿਬ ਇਹ ਅਭਿਆਸੀ ਸਾਹਿਬ ਸਿੰਘ ਸਾਹਿਬ ਸਿੰਘ ਸਾਹਿਬ ਇਹ ਨਰੈਣ ਸਿੰਘ ਚੋੜਾ ਇਹ ਸਾਰੇ ਇੱਥੇ ਵੀ ਖੜੇ ਆ ਮਤਲਬ ਕਿ ਗੱਲ ਇਹ ਆ ਕਿ ਇਹ ਆਪ ਦੀਆਂ ਸੀਸੀਟੀਵੀ ਕੱਢ ਕੇ ਪੁਲਿਸ ਨੂੰ ਬਦਨਾਮ ਕਰ ਰਹੇ ਆ ਜਦ ਕਿ ਬਰੀਕੀ ਨਾਲ ਨਹੀਂ ਇਹ ਸਰੀਰ ਇਨਕੁਆਰੀ ਨੂੰ ਚੱਲਣ ਦਿੰਦੇ ਮੈਂ ਵੀ ਇਸ ਗੱਲ 'ਚ ਮੇਰੇ ਮਨ ਨੂੰ ਦੁੱਖ ਆ ਕਿ ਯਾਰ ਫੇਰ ਵੀ ਉਹ ਡਿਪਟੀ ਚੀਫ ਮਿਨਿਸਟਰ ਰਹੇ ਨੇ ਉਹਨਾਂ ਦੇ ਗੋਲੀ ਚੱਲੀ ਉਹਦੀ ਬਰੀਕੀ ਲੈਨਕੁਆਰੀ ਹੋਣੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਇਹਦਾ ਸਾਰਾ ਤੇ ਸਾਰਾ ਜ਼ਿੰਮੇਵਾਰ ਜਿੱਥੇ ਵਿਕਰਮ ਸਿੰਘ ਮਜੀਠੀਆ ਵਾ ਉੱਥੇ ਹਰਜਿੰਦਰ ਸਿੰਘ ਧਾਨੀ ਵੀ ਆ ਕਿਉਂ ਨਹੀਂ ਉਹ ਬਈ ਸਾਰੀ ਜਾਂਚ ਜਿਹੜੀ ਕਰ ਲੈਂਦੇ ਪੁਲਿਸ ਨੂੰ ਕਿਉਂ ਨਹੀਂ ਸੀਸੀਟੀਵੀ ਫੁਟੇਜ ਦੇ ਦਿੰਦੇ ਇੱਕ ਪਾਸੇ ਤੇ ਇਹ ਗੱਲ ਕਹਿ ਦਿੰਦੇ ਆ ਕਿ ਸਾਡਾ ਤੇ ਜੀ ਧਾਰਮਿਕ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਪਰ ਇਹ ਤਾਂ ਸਾਬਤ ਤੁਸੀਂ ਕਰਤਾ ਨਾ ਕਿ ਧਾਰਮਿਕ ਸੰਸਥਾ ਜਿਹੜੀ ਸ਼ਰੋਣੀ ਕਮੇਟੀ ਉਹ ਤੁਹਾਡੇ ਅੰਡਰ ਹੀ ਚੱਲਦੀ ਐ ਮਜੀਠੀਆ ਸਾਹਿਬ ਜੇ ਤੁਹਾਨੂੰ ਉੱਥੋਂ ਦੀਆਂ ਸੀਸੀਟੀਵੀ ਫੋਟੋਜ਼ ਜਿਹੜੀਆਂ ਤੁਹਾਨੂੰ ਲੋੜਿੰਦੀਆਂ ਚਾਹੀਦੀਆਂ ਉਹ ਮਿਲ ਸਕਦੀਆਂ ਤੇ ਜਿਹੜੀਆਂ ਪੁਲਿਸ ਨੂੰ ਚਾਹੀਦੀਆਂ ਉਹ ਕੋਈ ਨਹੀਂ ਮਿਲ ਰਹੀਆਂ ਇਹਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹਣਾ ਦੂਜੀ ਰਹੀ ਗੱਲ ਤੁਸੀਂ ਕਾਰਵਾਈ ਤੇ ਸ਼ੱਕ ਕਰਦੇ ਹੋ ਅੱਜ ਤੱਕ ਤੁਸੀਂ ਕਿੱਥੇ ਕੰਪਲੀਟ ਕੀਤੀ ਐ ਚਾਹੇ ਮਜੀਠੀਆ ਸਾਹਿਬ ਨੇ ਕੀਤੀ ਐ ਪਾਰਟੀ ਨੇ ਕੀਤੀ ਐ ਸ਼ਰੋਣੀ ਕਮੇਟੀ ਨੇ ਕੀਤੀ ਐ ਜਾਂ ਬਾਦਲ ਸਾਹਿਬ ਨੇ ਕੀਤੀ ਕਿਸੇ ਨੇ ਕੰਪਲੇਨਟ ਹੀ ਨਹੀਂ ਕੀਤੀ ਤੇ ਦੂਜੀ ਗੱਲ ਇੱਕ ਹੋਰ ਮੈਂ ਉਦੋਂ ਦਾ ਵੇਖ ਰਿਹਾ ਕਿ ਮਜੀਠੀਆ ਸਾਹਿਬ ਦੇ ਰੌਲੇ ਤੇ ਰੌਲਾ ਦੇ ਰੌਲੇ ਤੇ ਰੌਲਾ ਉਹ ਗੋਲੀ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਚੱਲੀ ਉਹਨਾਂ ਦਾ ਕੋਈ ਬਿਆਨ ਸੁਣਿਆ ਜੀ ਉਦੋਂ ਦਾ ਉਹਨਾਂ ਨੇ ਕੋਈ ਕਿੰਤੂ ਮਰੇ ਤੂੰ ਕੀਤੀ ਆ ਉਹਨਾਂ ਨੂੰ ਸਜ਼ਾ ਲੱਗੀ ਆ ਉਹ ਆਪਦੀ ਇਮਾਨਦਾਰੀ ਨਾਲ ਸਜ਼ਾ ਨਿਭਾ ਰਹੇ ਆ ਤੇ ਤੁਸੀਂ ਤੁਹਾਡਾ ਦੇ ਥਾਲੀਆਂ ਮਾਣਦੇ ਦਾ ਵੀ ਧਿਆਨ ਹੁੰਦਾ ਕਿ ਮੈਂ ਅੱਜ ਬਿਆਨ ਜਾ ਕੇ ਬਾਹਰ ਕੀ ਦੇਣਾ ਜੇ ਸੇਵਾ ਕਰਨੀ ਤਾਂ ਸ਼ਰਦਾ ਨਾ ਕਰੋ ਇਹ ਨਹੀਂ ਕਿ ਸਾਬਣ ਖਾਲੀ ਨੂੰ ਮਿਲ ਜਾਨਾ ਤਾਂ ਸੋਚੀ ਜਾਣਾ ਕਿ ਮੈਂ ਅੱਜ ਜਾ ਕੇ ਹੁਣ ਕਿਹੜੇ ਕਮਿਸ਼ਨਰ ਦੇ ਬਾਰੇ ਜਾ ਕੇ ਬੋਲਣਾ ਜਾਂ ਸੀਐਮ ਬਾਰੇ ਬੋਲਣਾ ਜਿਹੜਾ ਕੰਮ ਕਰਦੇ ਜੀ ਇੱਕ ਨੂੰ ਇਮਾਨਦਾਰੀ ਦੇ ਨਾਲ ਕਰੋ ਸੋ ਇਹ ਗੱਲਾਂ ਜਿਹੜੀਆਂ ਇਹ ਤੁਹਾਡੇ ਵਾਸਤੇ ਠੀਕ ਨਹੀਂ ਗੇ ਦੂਜੀ ਗੱਲ ਰਹੀ ਐਸਪੀਰ ਭਾਲ ਸਿੰਘ ਜੀ ਤੁਸੀਂ ਕਹਿਆ ਜੀ ਉਹ ਨੂੰ ਹੱਥ ਮਿਲਾ ਰਿਆ ਠੀਕ ਹੈ ਮੈਂ ਮੰਨ ਲਿਆ ਯਾਰ ਮਿਲਾ ਰਿਆ 2015 ਚ ਐਸਪੀਰ ਭਾਲ ਸਿੰਘ ਡੇਰੇ ਬਾਬੇ ਨਾਨਕ ਲੰਗਾਹ ਸਾਹਿਬ ਨੇ ਲਵਾਇਆ ਸੀ ਤੇ ਚੌੜੇ ਦਾ ਪਿੰਡ ਕਿਥੇ ਪੈਂਦਾ ਉਹ ਅੱਜ ਦਾ ਥੋੜਾ ਕਦੇ ਚੌੜਾ ਤੁਰਿਆ ਫਿਰਦਾ ਉਹ ਵੀ ਸਾਡੇ ਆਉਂਗੇ ਸਦੀਆਂ ਪੁਰਾਣਾ ਤੁਰਿਆ ਫਿਰਦਾ ਯਾਰ ਜਿਹੜੇ ਸਾਡੇ ਵਰਗੇ ਬੰਦੇ ਤੁਹਾਡੇ ਵਰਗੇ ਬੰਦੇ ਹੋਰ ਬੰਦੇ ਸਾਡਾ ਵਾਹ ਹੀ ਦੇਣਾ ਸਭ ਤੋਂ ਜ਼ਿਆਦਾ ਤਹਿਸੀਲਾਂ ਚ ਪੁਲਸ ਨਾਲ ਕਿਉਂਕਿ ਸਾਡੇ ਕੋਲ ਲੋਕ ਹੀ ਹੋ ਜਾਂਦੇ ਆ ਔਰ ਮਜੀਠੀਆ ਸਾਹਿਬ ਜੇ ਤੁਹਾਡੇ ਨਾਲ ਸਾਡੇ ਨਾਲ ਚੰਗੇ ਮਾੜੇ ਬੰਦਿਆਂ ਦੀ ਫੋਟੋ ਲੈ ਸਕਦੀ ਉਹ ਤੇ ਪੁਲਸਣਾ ਵੀ ਲੈ ਸਕਦੀ ਕਿਸੇ ਦੇ ਮੱਤੇ ਤੇ ਥੋੜਾ ਲਿਖਿਆ ਕਿੰਨੇ ਕੀ ਕਰ ਦੇਣਾ ਕਈ ਵਾਰ ਆਪਣੇ ਨਾਲ ਵੀ ਇਹ ਕੁਝ ਬੀਤਿਆ ਕਿ ਜਿਹੜੇ ਸਾਡੇ ਬਾੜੇ ਨੇੜੇ ਨੇੜੇ ਰਹਿੰਦੇ ਸੀਗੇ ਉਹਨਾਂ ਨੇ ਵੀ ਬੜੇ ਬੜੇ ਵੱਡੇ ਕਹਿੰਚਾਂ ਚਾੜੇ ਆ ਖੈਰ ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚ ਸੋ ਮੇਰੀ ਤੇ ਤੁਹਾਨੂੰ ਬੋਲਤੀ ਬੇਨਤੀ ਆ ਕਿ ਤੁਸੀਂ ਗੱਲ ਕੰਮ ਦੀ ਕਰੋ ਕੰਮ ਦੀ ਗੱਲ ਕਰੋ ਵਜਨ ਦੀ ਗੱਲ ਕਰੋ ਤੇ ਤੁਹਾਡੀ ਜਰੂਰ ਸੁਣਵਾਈ ਹੋਗੀ ਪਰ ਜਿਹੜਾ ਤੁਸੀਂ ਉਦੋਂ ਦਾ ਰੌਲਾ ਪਾ ਪਾ ਕੇ ਇਹ ਇੰਨੀਆਂ ਵੀਡੀਓਜ਼ ਲਈ ਕਰਕੇ ਮੈਂ ਸਮਝਦਾ ਕਿ ਪੁਲਿਸ ਦੇ ਕੰਮ 'ਚ ਤੁਸੀਂ ਬਹੁਤ ਵੱਡੀ ਜੜੀ ਹੋ ਰੁਕਾਵਟ ਪਈ ਆ ਔਰ ਇਹਦਾ ਨੁਕਸਾਨ ਇਸ ਬੋਲਣ ਦਾ ਨੁਕਸਾਨ ਤੁਹਾਨੂੰ ਨਹੀਂਗਾ ਇਹ ਨੁਕਸਾਨ ਸਰਦਾਰ ਸਿੰਘ ਵੀਰ ਸਿੰਘ ਬਾਦਲ ਦਾ ਤੁਸੀਂ ਕਰਾ ਰਹੇ ਹੋ ਸੋ ਅੱਗੇ ਤੁਹਾਡੀ ਮਰਜ਼ੀ ਆ ਬੋਲੋ ਨਾ ਬੋਲੋ ਤੁਸੀਂ ਮੈਨੂੰ ਦੱਸੋ ਉਦੋਂ ਦਾ ਇੰਨਾ ਰੌਲਾ ਪਾਇਆ ਕਾਵਾਂ ਰੌਲੀ ਪਾਈ ਹੈ ਉਹ ਇੱਕ ਪੰਜਾਬੀਆਂ ਦੀ ਘਾਫ ਤੇ ਆ ਕੁੱਕੜ ਖੇਡਾਈ ਤੇ ਆਪਦੇ ਸਿਰ 'ਚ ਪਾਈ ਆਪਾਂ ਇੰਨਾ ਰੌਲਾ ਪਾਇਆ ਉਹਦਾ ਰਿਜ਼ਲਟ ਕੀ ਆ ਜੀ ਜ਼ੀਰੋ ਉਹ ਹੋਇਆ ਫਾਦਾ ਸੋ ਇਸ ਕਰਕੇ ਚੁੱਪ ਕਰਕੇ ਸ਼ਾਂਦ ਅਸਰਾਂ ਨਾਲ ਤੁਸੀਂ ਟੱਚ 'ਚ ਰਹਿੰਦੇ ਤੇ ਤੁਹਾਡੀ ਵਧੀਆ ਤਰੀਕੇ ਨਾਲ ਸਨਮਾਈ ਹੁੰਦੀ ਸੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਤੁਹਾਡੀ ਸ਼ਰੋਣੀ ਕਮੇਟੀ ਉਹਨਾਂ ਦਾ ਸਾਥ ਦੇਦੀ ਤੇ ਅੱਜ ਤੁਹਾਨੂੰ ਆਹ ਹਾਲਾਤ ਨਾਲ ਵੇਖਣ ਨੂੰ ਮਿਲਦੇ ਸੋ ਮੈਂ ਇਹੇ ਗੱਲ ਕਵਾਂਗਾ ਕਿ ਪਹਿਲੇ ਦਿਨ ਮੈਂ ਕਹੇ ਸੀ ਕਿ ਪ੍ਰਸ਼ਾਸਨ ਦਾ ਫੇਲਿਅਰ ਆ ਪਰ ਜੋ ਕੁਝ ਆ ਚੱਲ ਰਿਹਾ ਵਾ ਉਹਦੇ ਵਿੱਚ ਮੇਰੀ ਇੱਕ ਦੋ ਵਾਰੀ ਸੀਨੀਅਰ ਅਫਸਰਾਂ ਨਾਲ ਗੱਲ ਹੋਈ ਆ ਉਹਨਾਂ ਨੇ ਆਪਦੀ ਮਜਬੂਰੀ ਦੱਸੀ ਕਿ ਭਾਜੀ ਆਪਾਂ ਕੀ ਕਰ ਸਕਦੇ ਹਾਂ ਹੁਣ ਇਹ ਸਾਡਾ ਸਾਫ਼ ਨਹੀਂ ਦੇ ਰਹੇ ਕਿਉਂਕਿ ਅਸੀਂ ਜ਼ਬਰਦਸਤੀ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਤੋਂ ਜਿਹੜੀਆਂ ਸੀਸੀਟੀਵੀ ਫੁਟੇਜ ਨਹੀਂ ਲੈ ਸਕਦੇ ਸਾਡੇ ਮਨ 'ਚ ਸਤਕਾਰ ਹੈਗਾ ਇਹਨਾਂ ਦੇ ਹੈਗਾ ਨਹੀਂ ਹੈਗਾ ਸੋ ਇਸ ਕਰਕੇ ਸਾਨੂੰ ਬੜਾ ਵਾਚਨ ਦੀ ਲੋੜ ਆ ਇਸ ਮੁੱਦੇ ਤੇ ਮਜੀਠੀਆ ਸਾਹਿਬ ਚੁੱਪ ਕਰ ਜੋ ਇਹਦੇ ਵਿੱਚ ਸਰਦਾਰ ਸਿੰਘ ਵੀਰ ਸਿੰਘ ਬਾਦਲ ਦਾ ਨੁਕਸਾਨ ਨਾ ਕਰੋ ਸ਼ਾਂਤੀ ਦੇ ਨਾਲ ਤੁਸੀਂ ਕੰਮ ਚੱਲਣ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ